ਹੋਸਟਲ ਦੀਆਂ ਨੇ ਅਸੀਂ ਪਰਸੋਂ ਬੇਦਕਰ ਹੌਸਟਲ ਦੇ ਵਿੱਚ ਸਟੂਡੈਂਟਾਂ ਨੇ ਮਿਲ ਕੇ ਇੱਕ ਧਰਨਾ ਲਾਇਆ ਸੀਗਾ ਜੀ ਦੇ ਵਿੱਚ ਕੀ ਸੀਗੀਆਂ ਸਾਡੀਆਂ ਮੰਗਾਂ ਹੌਸਟਲ ਦੀਆਂ ਜਿਵੇਂ ਸਾਡੇ ਪਾਣੀ ਦਾ ਪ੍ਰਬੰਧ ਨਹੀਂ ਖਾਣੇ ਦਾ ਪ੍ਰਬੰਧ ਨਹੀਂ ਵਿੱਚ ਸੁਣ ਡਾ ਰਹੇ ਆ ਜਾਂ ਖਾਣਾ ਵਧੀਆ ਨਹੀਂ ਹੁੰਦਾ ਕਈ ਵਾਰੀ ਖੱਟਾ ਹੁੰਦਾ ਡੇਲੀ ਸਾਡੇ ਹੌਸਟਲ ਦੇ ਵਿੱਚ ਐਂਬੂਲੈਂਸ ਆਉਂਦੀ ਆ ਤੇ ਜਿਹੜੀ ਸਾਡੇ ਹੌਸਟਲ ਦੀ ਕੰਸਟਰਕਸ਼ਨ ਹੋਈ ਉਹੋ ਜੀ ਆ ਕਿ 5-5 ਕਿਲੋ ਦੇ ਜਿਹੜੇ ਬੱਟੇ ਆ ਉਹ ਡਿੱਗ ਪੈਂਦੇ ਆ ਵਾਸ਼ਰੂਮਾਂ ਦੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈਗਾਗਾ ਤਾਂ ਸਾਡੀਆਂ ਇੱਕ ਇੱਕ ਰੂਮ ਦੇ ਵਿੱਚ ਦੋ ਕੁੜੀਆਂ ਦੀ ਅਲਾਟਮੈਂਟ ਆ ਤਿੰਨ ਪਾ ਰਹੇ ਆ ਸੀਸੀ ਵਿੰਗ ਦੇ ਵਿੱਚ ਇੱਕ ਰੂਮ ਦੇ ਵਿੱਚ ਅੱਠ ਕੁੜੀਆਂ ਦੀ ਅਲਾਟਮੈਂਟ ਆ ਉਹਦੇ ਚ 28-28 ਕੁੜੀਆਂ ਪਾ ਰਹੇ ਆ ਤਾਂ ਅਸੀਂ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਇਕੱਠ ਕੀਤਾ ਸੀ ਉੱਥੇ ਡੀਨ ਮੈਡਮ ਆਏ ਉਹਨਾਂ ਨੇ ਇਨਸਪੈਕਸ਼ਨ ਕੀਤੀ ਹਸਪੀਟਲ ਚੈੱਕ ਕੀਤਾ ਵਾਸ਼ਰੂਮ ਚੈੱਕ ਕੀਤੇ ਮੈਸ ਚੈੱਕ ਕੀਤੀ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ ਅੱਜ 10 ਵਜੇ ਦਾ ਪਰ ਅੱਜ ਜਦੋਂ ਅਸੀਂ 10 ਵਜੇ ਆਏ ਇੱਥੇ ਬਹੁਤ ਸ਼ਾਂਤੀਪੂਰਵਕ ਆਏ ਅਸੀਂ ਆ ਕੇ ਇੱਥੇ ਬੈਠੇ ਅਸੀਂ ਪ੍ਰੋਵੋਸਟਰ ਨਾਲ ਗੱਲ ਕੀਤੀ ਉਹਨਾਂ ਨੇ ਗੱਲਾਂ ਦਾ ਗੋਲ ਮੋਲ ਕਰਤਾ 11:30 ਤੱਕ 10 ਤੋਂ ਲੈ ਕੇ ਅਸੀਂ ਬੈਠੇ ਰਹੇ ਪਰ ਸਾਡਾ ਕੋਈ ਵੀ ਹੱਲ ਨਹੀਂ ਕੀਤਾ ਡੀਨ ਮੈਡਮ ਨੂੰ ਕਾਲ ਕੀਤੀ ਅਸੀਂ ਅੱਗੀ ਸੀਗੇ ਡੀਨ ਮੈਡਮ ਕਹਿੰਦੇ ਵੀ ਮੈਂ ਆ ਨਹੀਂ ਸਕਦੀ ਇਹ ਹਾਲ ਜਦੋਂ ਤੋਂ ਅਸੀਂ ਆਏ ਆ ਮੈਨੂੰ 2 ਸਾਲ ਹੋ ਗਏ ਹੌਸਟਲ ਦਾ ਉਦੋਂ ਤੋਂ ਇਹੀ ਹਾਲ ਆ ਅੰਬੇਦਕਰ ਹੌਸਟਲ ਦਾ ਇਹੀ ਹਾਲ ਆ ਕੁੜੀਆਂ ਦਾ ਹੌਸਟਲ ਅੰਬੇਦਕਰ ਹਾਂਜੀ ਜੀ ਬਲੌਕ ਐਚ ਬਲੌਕ ਸੀਸੀ ਸਪੋਰਟਸ ਤਿੰਨ ਵਿੰਗਾ ਹਾਂਜੀ ਪੂਰੇ ਹੋਸਟਲ ਚ ਹੀ ਆਲਾ ਇਹ ਬਹੁਤ ਪਹਿਲਾਂ ਤੋਂ ਆ ਰਹੀ ਹੈ ਅੱਜ ਅਸੀਂ ਵੀਡੀਓ ਵੀ ਬਣਾਈ ਹੈ ਅੱਜ ਵੀ ਆਈ ਹੈ ਪਰਸਨ ਇਨਸਪੈਕਸ਼ਨ ਹੋਈ ਹੈ ਕੱਲ ਸਾਡੇ ਜਿਹੜੇ ਸਵੇਰ ਪ੍ਰੋਠੇ ਬਣੇ ਆ ਉਹ ਖੱਟੇ ਸੀ ਤੇ ਐਂਬੂਲੈਂਸ ਸਾਡੇ ਹੋਸਟਲ ਤੇ ਚਾਰ ਵਾਰੀ ਆਈ ਤੇ ਉਸ ਤੋਂ ਬਾਅਦ ਵਿੱਚ ਅੱਜ ਅਸੀਂ ਸੁੰਡੀ ਲੈ ਕੇ ਉਹ ਡੀਨ ਮੈਡਮ ਦੇ ਟੇਬਲ ਤੇ ਪਈ ਆ ਸਵੇਰੇ ਦੇ ਬੈਠੇ ਆ ਜਦੋਂ 11:30 ਤੱਕ ਕੋਈ ਨਹੀਂ ਆਇਆ ਹੈਗਾ ਤਾਂ ਬੱਚੇ ਸਾਰੇ ਕਿਉਂਕਿ ਲੈਕਚਰ ਛੱਡ ਕੇ ਆਏ ਸੀ ਕੁਛ ਨਹੀਂ ਖਾਧਾ ਸੀਗਾ ਸਵੇਰ ਦਾ ਅਗਰੈਸ਼ਨ ਦੇ ਵਿੱਚ ਅਸੀਂ ਨਾਰੇਬਾਜੀ ਕੀਤੀ ਉਸ ਤੋਂ ਬਾਅਦ ਮੈਡਮ ਨੇ ਸਿੱਧਾ ਜਵਾਬ ਦਿੱਤਾ ਫਿਰ ਅਸੀਂ ਡਿਪਾਰਟਮੈਂਟ ਗਏ ਅਸੀਂ ਉੱਥੇ ਜਾ ਕੇ ਵੀ ਨਾਰੇਬਾਜੀ ਕੀਤੀ ਮੈਡਮ ਇੱਧਰ ਆ ਗਈ ਜਦੋਂ ਸਾਨੂੰ ਪਤਾ ਲੱਗਿਆ ਮੈਡਮ ਇੱਧਰ ਆ ਗਈ ਅਸੀਂ ਡਿਪਾਰਟਮੈਂਟ ਦੇ ਇੱਧਰ ਮੂਵ ਕੀਤਾ ਮੈਡਮ ਫਿਰ ਉੱਧਰ ਚਲੇ ਗਈ ਜਦੋਂ ਬਾਅਦ ਵਿੱਚ ਮੈਡਮ ਆਏ मैडम उਰੇ ਆ ਗਏ ਬੱਚੇ ਅਗਰੈਸ਼ਨ ਚ ਸੀਗੇ ਬੱਚਿਆਂ ਨੇ ਨਾਰੇबाजी स्टार्ट ਕੀਤੀ मैडम ਉਧਰ ਨੂੰ ਫੇਰ ਬਾਗੇ ਬੱਚਿਆਂ ਨੇ ਘੇਰ ਕੇ मैडम ਨੂੰ ਇੱਥੇ ਲੈ ਕੇ ਆਂਦਾ ਸਵਾਲਾਂ ਦੇ ਜਵਾਬ ਮੰਗੇ ਉਹਦੇ ਚ ਹਲੇ ਤੱਕ ਸਾਨੂੰ ਇੱਕ ਸਵਾਲ ਦਾ ਜਵਾਬ ਮਿਲਿਆ ਉਹ ਵੀ ਖਾਣੇ ਦਾ ਕਹਿੰਦੇ ਤੁਹਾਡਾ ਜਿਹੜਾ ਟੈਂਡਰ ਆ ਉਹ ਰੱਦ ਕਰ ਦਿੱਤਾ ਜਾਊ ਇੱਕ ਸਾਡੇ ਜਿਹੜੇ ਰੇਟ ਨੇ ਖਾਣੇ ਦੇ 27 ਤੋਂ 32 ਰੁਪਏ ਕਰਦੇ ਅਸੀਂ ਉਹਦਾ ਵੀ ਕਿਹਾ ਸੀ ਵੀ ਉਹ ਪੁਰਾਣੇ ਰੇਟ ਕਿਉਂਕਿ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਅਫੋਰਡ ਨਹੀਂ ਕਰ ਸਕਦੀਆਂ ਉਹ ਤਿੰਨ ਵੇਲਿਆਂ ਦਾ ਖਾਣਾ ਨਹੀਂ ਖਾਂਦੀਆਂ ਸਿਰਫ ਦੋ ਟਾਈਮ ਦਾ ਖਾਣਾ ਖਾ ਕੇ ਪੈ ਜਾਂਦੀਆਂ ਤਾਂ ਅਸੀਂ ਉਹ ਕਿਹਾ ਸੀ ਕਿ 27 ਰੁਪਏ ਹੀ ਹੋਵੇ ਤੇ ਹੁਣ ਉਹਨਾਂ ਸਾਲਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਹੋਸਟਲ ਸੰਬੰਧੀ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਸੀਗੀਆਂ ਜਿਵੇਂ ਇਸ ਵਾਰ ਇਹਨਾਂ ਨੇ ਕੀਤਾ 27 ਰੁਪਏ ਤੋਂ 32 ਰੁਪਏ ਸਿੱਧਾ 5 ਰੁਪਏ ਮੈਸ ਦੀ ਜਿਹੜੀ ਡਾਈਟ ਆ ਉਹਦੇ ਵਿੱਚ ਵਾਧਾ ਕਰਤਾ ਇਹਦਾ ਕੋਈ ਨੋਟਿਸ ਨਹੀਂ ਆਇਆ ਬਿਲਕੁਲ ਕਿਸੇ ਸਟੂਡੈਂਟ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ ਇਹ ਤੁਸੀਂ ਦੇਖੀਏ ਪਹਿਲਾਂ ਤਾਂ 27 ਰੁਪਏ 'ਚ ਰੋਟੀ ਹੈ ਕਹਿੰਦੇ ਵੀ 32 ਰੁਪਏ ਕਰਕੇ ਅਸੀਂ ਕੁਆਲਿਟੀ ਵਧਾਵਾਂਗੇ ਮਤਲਬ ਇਹਦਾ ਮਤਲਬ ਕੀ ਹੈ ਇਹਦਾ ਮਤਲਬ ਹੈ ਵੀ 27 ਰੁਪਏ 'ਚ ਪਹਿਲਾਂ ਹੀ ਕੁਆਲਿਟੀ ਨਹੀਂ ਸੀ ਦੇ ਰਹੇ ਆ ਆਪ ਮੰਨ ਰਹੇ ਆ ਦੂਜੀ ਗੱਲ ਜਿਹੜੀ 5 ਰੁਪਏ ਇਹਨਾਂ ਨੇ ਵਧਾਈ ਵਿਦਿਆਰਥੀਆਂ ਲਈ ਤਾਂ ਪੀਸਾ ਵੀ ਮਹਿੰਗੀਆਂ ਹੋ ਰਹੀਆਂ ਉਹਨਾਂ ਦੇ ਹੋਰ ਖਰਚੇ ਵੀ ਵੱਧ ਰਹੇ ਆ ਇਹਦਾ ਕੰਪਨਸੇਸ਼ਨ ਸਰਕਾਰਾਂ ਕਰਨ ਇਹਦਾ ਕੰਪਨਸੇਸ਼ਨ ਯੂਨੀਵਰਸਿਟੀ ਪਰਿਸ਼ਾਦਨ ਕਰੇ ਵਿਦਿਆਰਥੀ ਦਾ ਕੰਪਨਸੇਸ਼ਨ ਕਿਉਂ ਕਰਨ ਇਹਦੇ ਚ ਇਹ ਗੱਲ ਵੀ ਆ ਅੱਜ ਵੀ ਬਹੁਤ ਸਾਰੇ ਵਿਦਿਆਰਥੀ ਉਹ ਆ ਜਿਨ੍ਹਾਂ ਨੂੰ ਨਿੱਜੀ ਤੌਰ ਤੇ ਸੀ ਜਾਣਦੇ ਆ ਜਿਹੜੇ ਇੱਕ ਸਮਾਂ ਰੋਟੀ ਵੀ ਨਹੀਂ ਖਾਂਦੇਗੇ ਕਿਉਂਕਿ ਡਾਈਟ ਲਗਾਤਾਰ ਮਹਿੰਗੀ ਹੋ ਰਹੀ ਆ 35 ਰੁਪਏ ਇੱਕ ਸਮਾਂ ਰੋਟੀ ਖਾ ਕੇ ਪੂਰਾ ਨਹੀਂ ਪੈਂਦਾ ਅਸੀਂ ਵੀ ਜਾਣਦੇ ਆ ਇੰਨੀ ਮਹਿੰਗਾਈ ਦਾ ਸਮਾਂਗਾ ਇਦੋਂ ਬਿਨਾਂ ਵੀ ਸਾਡੇ ਹੋਸਟਲ ਦੀਆਂ ਬਹੁਤ ਸਾਰੀਆਂ ਦਿੱਕਤਾਂ ਜਿਵੇਂ ਅਸੀਂ ਦੇਖ ਲਈਏ ਵੀ ਜਿਹੜੇ ਕਮਰੇ ਆ ਉਹਦੇ ਚ ਅਸੀਂ 2-2 ਬਿਲਕੁਲ ਔਕੇ ਅਡਜਸਟ ਕਰਦੇ ਆ ਜਦੋਂ ਸਾਡੇ ਕੋਲ ਇਕੁਅਲ ਮਾਰੀ ਆ ਪੂਰ ਕਰ ਰਿਆ ਬੈੱਡ ਤੱਕ ਨਹੀਂ ਦਿੰਦੇ ਕੋਈ ਅਲਮਾਰੀ ਨਹੀਂ ਦਿੰਦੇ ਇਹ ਸਾਡਾ ਮਸਲਾ ਹੈਗਾ ਇਹ ਤੋਂ ਬਿਨਾ ਹੋਸਟਲ 'ਚ ਸਫਾਈ ਵਾਸ਼ਰੂਮਾਂ ਦੀ ਲਗਾਤਾਰ ਬਲਾਕੇਜ ਆ ਵਾਸ਼ ਬੇਸਨ ਲਗਾਤਾਰ ਬਲੌਕ ਹੁੰਦੇ ਆ ਕੱਲ ਡੀਪਰਸੋ ਡੀਨ ਮੈਮ ਆਉਂਦੇ ਆ ਇਨਸਪੈਕਸ਼ਨ ਲਈ ਇੱਕ ਵਾਸ਼ਰੂਮ ਦੇਖਦੇ ਆ ਦੂਜਾ ਵਾਸ਼ਰੂਮ ਅੰਦਰ ਨਹੀਂ ਜਾਂਦੇ ਉਹ ਦੇਖਣ ਲਈ ਇੰਨਾ ਮਾੜਾ ਹਾਲ ਹੈਗਾ ਇਹ ਸਾਡੇ ਹੋਸਟਲ ਦਾ ਰੀਡਿੰਗ ਰੂਮ ਆ ਇੰਨੀ ਸਫੋਕੇਸ਼ਨ ਆ ਉਥੇ ਉਥੇ ਏਸੀ ਦਾ ਕੋਈ ਪ੍ਰਬੰਧ ਨਹੀਂ ਵੈਂਟੀਲੇਸ਼ਨ ਦਾ ਕੋਈ ਪ੍ਰਬੰਧ ਨਹੀਂ 10 ਮਿੰਟ ਖੜ੍ਹਾ ਨਹੀਂ ਜਾਂਦਾ ਉਥੇ ਪੜਨਾ ਤਾਂ ਬਹੁਤ ਦੂਰ ਦੀ ਗੱਲ ਆ ਨਾ ਸਾਰੇ ਹੋਸਟਲ 'ਚ ਵਾਈਫਾਈ ਦਾ ਪ੍ਰਬੰਧ ਆ ਵਾਟਰ ਕੁਲਰ ਆ 650 ਦੀ ਕੈਪੈਸਿਟੀ ਆ ਹੋਸਟਲ ਦੀ ਇੱਕ ਵਾਟਰ ਕੁਲਰ ਆ ਉਹਦੇ 'ਚ ਵੀ ਢੰਗ ਨਾਲ ਪੂਰਾ ਪਾਣੀ ਨਹੀਂ ਆਉਂਦਾ ਅਸੀਂ 1 ਲੀਟਰ ਦੀ ਬੋਤਲ ਭਰਨੀ ਹੋਵੇ ਅੱਧਾ ਅੱਧਾ ਘੰਟਾ ਸਾਨੂੰ ਉਥੇ ਲੱਗ ਜਾਂਦਾ ਇਹ ਸਾਰੇ ਮਸਲੇ ਤੇ ਅਸੀਂ ਦੋ ਦਿਨਾਂ ਤੋਂ ਪਿੱਛਾ ਤਿੱਖਾ ਸੰਘਰਸ਼ ਵਿੱਢਿਆ ਹੋਇਆ ਸੀ ਪਹਿਲਾਂ ਅਸੀਂ ਵਾਰਡਨ ਮੈਮ ਦਾ ਘਰ ਘੇਰਦੇ ਆ ਉੱਥੇ ਅਸੀਂ ਉਹਨਾਂ ਤੋਂ ਸਵਾਲ ਕਰਦੇ ਆ ਉੱਥੇ ਸਾਨੂੰ ਇੱਕ ਦਿਨ ਦਾ ਸਮਾਂ ਦਿੰਦੇ ਆ ਵਰਕਿੰਗ ਆਰ 5 ਘੰਟੇ ਤੱਕ ਅਸੀਂ ਉਹਨਾਂ ਦਾ ਉਡੀਕ ਕਰਦੇ ਆ ਵੀ ਕੋਈ ਕੰਮ ਹੋਊਗਾ ਹੋਊਗਾ ਵਿਦਿਆਰਥੀਆਂ ਦੇ ਦਬਾਅ ਸਦਕਾ ਜਦੋਂ ਅਸੀਂ 1 ਵਜੇ ਦੀ ਕਾਲ ਦੇ ਦਿੰਦੇ ਆ ਵੀ 7 ਵਜੇ ਅਸੀਂ ਮਾਰਚ ਕਰਾਂਗੇ ਉਦੋਂ ਬਾਅਦ ਇਹ ਪ੍ਰਸ਼ਾਸਨ ਜਿਹੜਾ ਹਰਕਤ ਆਉਂਦਾ ਮੀਟਿੰਗਾਂ ਕਰਦਾ ਸਫਾਈਆਂ ਹੋਈਆਂ ਸ਼ੁਰੂ ਹੁੰਦੀਆਂ ਪਰ ਪੱਕਾ ਪ੍ਰਬੰਧ ਕੋਈ ਵੀ ਨਹੀਂ ਕਰਦਾ ਇਸ ਲਈ ਵਿਦਿਆਰਥੀ ਰੋਜ਼ ਆ ਕੇ ਕੱਲ੍ਹ ਸ਼ਾਮ ਨੂੰ ਮਾਰਚ ਕਰਦੇ ਆ ਫਿਰ ਮਾਰਚ ਹੁੰਦਾ ਉੱਥੇ ਵੀ ਸਾਨੂੰ ਅਥਾਰਟੀ ਮਿਲਦੀ ਨਹੀਂ ਅਸੀਂ ਉਦੋਂ ਬਾਅਦ ਵਾਪਸ ਆਉਂਨੇ ਇਹਨਾਂ ਨੂੰ ਸਵਾਲ ਕਰਨ ਆਏ ਸੀ ਮਿਲਣ ਆਏ ਸੀਗੇ ਉੱਥੋਂ ਜਿਹੜਾ ਪ੍ਰਸ਼ਾਸਨ ਦਾ ਰਵਈਆ ਇੰਨਾ ਬੁਰਾ ਸੀਗਾ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਹੁਣ ਮਿਲਿਆ ਇਹ ਉੱਥੋਂ ਸਾਡੇ ਨਾਰਿਆਂ ਅਸੀਂ ਸਾਡਾ ਵਿਦਿਆਰਥੀਆਂ ਦਾ ਰੋ ਇਹ ਗੁੱਸਾ ਨਾਰਿਆਂ ਦੇ ਰੂਪ ਜਿਹੜਾ ਅਸੀਂ ਪ੍ਰਗਟ ਕਰਦੇ ਆ ਜਿਹੜਾ ਕੱਲ ਵੀ ਇਹਨਾਂ ਨੇ ਉੱਥੇ ਇਨਸਪੈਕਸ਼ਨ ਵੇਲੇ ਵੀ ਕਿਹਾ ਵੀ ਨਾਰਿਆਂ ਨੂੰ ਸਿੱਧਾ ਇਹਨਾਂ ਨੇ ਬਕਵਾਸ ਕਿਹਾ ਨਾਰੇ ਲਾਉਣਾ ਸਾਡਾ ਜਮਹੂਰੀ ਹੱਕ ਹੈਗਾ ਅਸੀਂ ਜਿੱਥੇ ਸਾਡਾ ਮਸਲਾ ਸੀ ਉੱਥੇ ਬੋਲਾਂਗੇ ਅਸੀਂ ਉੱਥੇ ਨਾਰੇ ਮਾਰਾਂਗੇ ਪਰ ਇਹ ਇਹਨਾਂ ਨੂੰ ਇਹ ਬਕਵਾਸ ਲੱਗਦੀ ਆ ਅੱਜ ਵੀ ਨਾਰਿਆਂ ਤੋਂ ਭੱਜੇ ਆ ਇੱਥੋਂ ਆਫਿਸ ਤੋਂ ਇਹ ਭੱਜੇ ਆ ਉਥੇ ਗਰਾਊਂਡ ਤੱਕ ਜਾਂਦੇ ਆ ਵਿਦਿਆਰਥੀ ਘੇਰ ਕੇ ਵਾਪਸ ਲੈ ਕੇ ਆਉਂਦੇ ਆ ਤੇ ਹਲੇ ਤੱਕ ਸਾਡਾ ਜਿਹੜਾ ਮਸਲਾ ਇਹ ਅਸੀਂ ਟੈਂਡਰ ਇਥੋਂ ਕੈਨਸਲ ਇਹਨਾ ਕਹਿਤਾ ਹੈਗਾ ਉਦੋਂ ਬਿਨਾ ਮੈਸ ਡਾਈਟ ਅਸੀਂ 27 ਰੁਪਏ ਸਾਡੀ ਮੰਗ ਆ ਕਿ ਹੋਵੇ ਜਿਹੜੇ ਬਾਕੀ ਸਾਰੇ ਮਸਲੇ ਆ ਉਹ ਵੀ ਸਾਡੇ ਮਸਲੇ ਜੇ ਤੁਰੰਤ ਹੱਲ ਕੀਤੇ ਜਾਣ ਜੇ ਨਹੀਂ ਹੁੰਦਾ ਤਾਂ ਵਿਦਿਆਰਥੀ ਇਦੋਂ ਬਾਅਦ ਦੂਜੇ ਹੋਸਟਲਾਂ 'ਚ ਵੀ ਕਿਉਂਕਿ ਸਾਰੇ ਸੇਮ ਮਸਲੇ ਆ ਅਸੀਂ ਸਾਰੇ ਦੂਜੇ ਹੋਸਟਲਾਂ ਤੋਂ ਵੀ ਇਕੱਠੇ ਹੋ ਕੇ ਟਿੱਕਾ ਸੰਘਰਸ਼ ਕਰਾਂਗੇ ਨਹੀਂ ਵੀ ਚਾਹੁੰਦੇ ਰਿਸੋਲਵ ਦਿਸ ਇਸ਼ੂਜ਼ ਦੈਟਸ ਹਰ ਅਥਾਰਟੀ ਸਾਰੀਆਂ ਬੈਠੀਆਂ ਤੁਹਾਡੇ ਸਾਹਮਣੇ ਸਾਰੀ ਬੈ ਨੇ ਬਲਕਿ ਮੈਂ ਬਾਈਟ ਦੇਣਾ ਹੀ ਨਹੀਂ ਚਾਹ ਰਹੀ ਬਿਕੋਜ਼ ਜੇ ਟ੍ਰਾਈ ਸੀ ਬੱਚਿਆਂ ਦੇ ਇਸ਼ੂ ਤੇ ਬੋਲਣਾ ਨਹੀਂ ਚਾਹਤੇ ਤੁਸੀਂ ਕੋਈ ਕੁਐਸਚਨ ਪੁੱਛੋਗੇ ਤਾਂ ਗੱਲ ਨਹੀਂ ਜੇ ਇਫ ਯੂ ਹੈਵ ਟਾਈਮ ਇਫ ਯੂ ਹੈਵ ਟਾਈਮ ਨਹੀਂ ਦੱਸ ਸਕਦਾ ਕਿ ਤੁਮ ਮੈਂ ਪੁੱਛ ਰਿਹਾ ਨਹੀਂ ਬੇਸਿਕਲੀ ਐਟ ਦੋ ਮੂਮੈਂਟ ਆਈ ਐਮ ਨਾਟ ਇਨ ਅ ਪੋਜੀਸ਼ਨ ਟੂ ਕਮੈਂਟ ਬਿਕੋਜ਼ ਆਮ ਟ੍ਰਾਈਂਗ ਟੂ ਰਿਜ਼ੋਲਵ ਦਿਸ ਆਈ ਵੁੱਡ ਡੈਫੀਨਟਲੀ In what capacity I have we come to ask me? That is an issue. I would not like to comment same. on anything. Not at all. Because, we are trying, we are holding a meeting for that reason. Thing. We are doing that. Uh, that is also an issue because I have just taken the charge in the last 10 days. I came on 18th. बहुत ही नहीं है बट वट एवर इज देयर वी ट्राइंग कर पाऊंगी प्लीजी प्लीज डू नॉट आई विमेंट आई नो वॉट इज द रीजन I will not like to say anything until I am able to resolve it. Yes, yes. Sir. We, yeah. I visited the hostel day before also, but I would not to, like to quit. Even our madam had visited the hostel, Dean Academy, but we are trying to resolve the issue. Also. <laughs> <laughs> we can't, I cannot say at the moment because something else is also coming up in this, that it is not from the mess alone. It has to be something else. It's, there is something behind it. So at the moment, I will yeah, not like it. Uh, obviously, uh, That has to be seen because I just took the charge in the last 10 days. And why these things were not resolved earlier has to be seen. Uh -huh. I have been to the, I visited number of all the hostels, Ambedkar Hospital. They're saying, yeah, the, ਸਾਰੇ ਬੱਚੇ ਕਹਿ ਰਹੇ ਆ ਜੀ ਖਾਣੇ ਦੀ ਸਮੱਸਿਆ ਹੈ ਲੇਕਿਨ ਉਸ ਦੇ ਬਾਰੇ ਆਲਰੇਡੀ ਵਰਕਆਊਟ ਹੋ ਰਿਹਾ ਸੀਗਾ ਔਰ ਉਸ ਵਰਕਆਊਟ ਦੇ ਵਿੱਚ ਇਸ ਇਹ ਇਸ਼ੂ ਸੀਗਾ ਔਰ ਉਸ ਇਸ਼ੂ ਨੂੰ ਅਸੀਂ ਰਿਸੋਲਵ ਕਰ ਰਹੇ ਸੀ ਤੇ ਅੱਜ ਇਹ ਗੱਲ ਸਾਹਮਣੇ ਆ ਬੱਚੇ ਕਹਿ ਰਹੇ ਕਿ ਜੀ ਮੈਮ ਨੂੰ ਮਿਲਦੇ ਆ ਪਰ ਜਿੱਦ ਮੈਂ ਆਪਣੀ ਚੇਅਰ ਛੱਡ ਕੇ ਦੂਸਰੀ ਜਗਾ ਚੱਲਿੰਦੇ ਆ ਤੇ ਉਹਨਾਂ ਨੇ ਪਿੱਛੇ ਇਹ ਬਿਲਕੁਲ ਗਲਤ ਹੈ ਤੁਸੀਂ ਉਹਨਾਂ ਨੂੰ ਜਿਹੜੇ ਉਹ ਅਗਰ ਨਾਅਰੇਬਾਜ਼ੀ ਕਰ ਰਹੇ ਕਿ ਸਾਡਾ ਜੁਨੂਨ ਦਾ ਹੱਕ ਹੈ ਤੇ ਉਸ ਨੂੰ ਕਹਿ ਰਹੇ ਆ I will not I will not comment at all because I went to see the hospital and at the moment so bhi pani da issue si we have resolved the issue of water jehda si mata jehda yuko wala hostel si je issue resolve karan di chana hundi to issue bhi resolve nahi si hunda do din laga ke oh bhi issue resolve hoya hun eh gallan samne aa rahi hain use resolve karan di koshish kar rahe but i will not like to comment on anything because there could be something behind it which at the moment i don't know.